ਕੀ ਤੁਸੀਂ ਜਾਣਦੇ ਹੋ, ਜਿਸ ਧਰਤੀ ਨੂੰ ਅਸੀਂ ਪੰਜਾਬ ਕਹਿੰਦੇ ਹਾਂ, ਉਸ ਦਾ ਪੁਰਾਣਾ ਨਾਮ ਸਪਤ ਸਿੰਧੂ ਸੀ? ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਸਭ ਤੋਂ ਪਹਿਲਾਂ ਵੇਦਾਂ ਦੀ ਰਚਨਾ ਹੋਈ ਸੀ, ਜਿਵੇਂ ਰਿਗਵੇਦ। ਇਹ ਇੱਕ ਅਜਿਹਾ ਖੇਤਰ ਸੀ ਜਿੱਥੇ ਆਰੀਅਨ ਕਬੀਲੇ ਆ ਕੇ ਵਸੇ, ਜਿਨ੍ਹਾਂ ਨੇ ਪੰਜਾਬ ਦੇ ਸੱਭਿਆਚਾਰ ਦੀ ਨੀਂਹ ਰੱਖੀ। ਸਮਾਂ ਬੀਤਦਾ ਗਿਆ, ਕੁਝ ਦਰਿਆ ਖਤਮ ਹੋ ਗਏ ਅਤੇ ਇਸ ਧਰਤੀ ਨੂੰ ਪੰਜ ਦਰਿਆਵਾਂ ਕਰਕੇ ਪੰਜ ਆਬ ਯਾਨੀ ਕਿ ਪੰਜਾਬ ਦਾ ਨਾਮ ਦਿੱਤਾ ਗਿਆ। ਇਹ ਨਾਮ ਇੱਥੇ ਵਸਣ ਵਾਲੇ ਲੋਕਾਂ ਦੀ ਪਛਾਣ ਬਣ ਗਿਆ। ਸਪਤ ਸਿੰਧੂ ਤੋਂ ਪੰਜਾਬ ਬਣਨ ਤੋਂ ਬਾਅਦ ਇਸ ਖੇਤਰ ਵਿੱਚ ਵੱਡੇ ਵੱਡੇ ਸਾਮਰਾਜਾਂ ਦਾ ਰਾਜ ਹੋਇਆ, ਜਿਵੇਂ ਮੌਰੀਆ ਰਾਜ। ਚੰਦਰਗੁਪਤ ਮੌਰੀਆ ਨੇ ਪੰਜਾਬ ਨੂੰ ਆਪਣੇ ਸਾਮਰਾਜ ਦਾ ਹਿੱਸਾ ਬਣਾਇਆ। ਫਿਰ ਆਇਆ ਕੁਸ਼ਾਨ ਕਾਲ, ਜਿਸ ਦੌਰਾਨ ਪੰਜਾਬ ਕਲਾ ਅਤੇ ਵਪਾਰ ਦਾ ਕੇਂਦਰ ਬਣਿਆ। ਗੰਧਾਰ ਸਕੂਲ ਦੀ ਕਲਾ, ਜਿਸ ਵਿੱਚ ਬੁੱਧ ਦੀਆਂ ਮੂਰਤੀਆਂ ਬਣੀਆਂ, ਇਸ ਸਮੇਂ ਦੀ ਦੇਣ ਹੈ। ਗੁਪਤ ਕਾਲ, ਜਿਸ ਨੂੰ ਭਾਰਤ ਦਾ ਸੁਨਹਿਰੀ ਕਾਲ ਕਿਹਾ ਜਾਂਦਾ ਹੈ, ਵਿੱਚ ਵੀ ਪੰਜਾਬ ਦਾ ਯੋਗਦਾਨ ਰਿਹਾ। ਇੱਥੇ ਵਿੱਦਿਆ ਅਤੇ ਸਾਹਿਤ ਦਾ ਬਹੁਤ ਵਿਕਾਸ ਹੋਇਆ। ਦੋਸਤੋ, ਅਗਲੇ ਪਾਰਟ ਵਿੱਚ ਅਸੀਂ ਗੱਲ ਕਰਾਂਗੇ ਕਿ ਕਿਵੇਂ ਮੁਸਲਿਮ ਹਮਲਾਵਰਾਂ ਨੇ ਪੰਜਾਬ ਤੇ ਹਮਲੇ ਕਰਨੇ ਸ਼ੁਰੂ ਕੀਤੇ। ਇਹ ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਅਗਲੇ ਪਾਰਟ ਦੇਖ ਸਕੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਵੀ ਕਰ ਦਿਓ। ਧੰਨਵਾਦ।